ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ ਕਾਰਾਂ ਦੇ ਮੁੱਦੇ ਦੇ ਉੱਤੇ। ਜੇ ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਕਾਰ ਖਰੀਦਣੀ ਹੈ, ਉਸ ਦੇ ਉੱਤੇ ਵਿਸ਼ੇਸ਼ ਧਿਆਨ ਰੱਖਣਾ ਪਊਗਾ। ਪਹਿਲੀ ਗੱਲ ਤਾਂ ਜਿਹੜੇ ਪੂਰੇ ਪੰਜਾਬ ਅੰਦਰ ਕਾਰ ਬਾਜ਼ਾਰ ਖੋਲ੍ਹੀ ਬੈਠੇ ਨੇ ਡੀਲਰ, ਕਾਰ ਡੀਲਰ ਕਹਾਉਂਦੇ ਨੇ, ਸੇਲ ਪਰਚੇਜ ਵਾਲੇ ਕਹਾਉਂਦੇ ਨੇ, ਇਹ ਕੋਈ ਵੀ ਸਰਕਾਰ ਤੋਂ ਮਾਨਤਾ ਪ੍ਰਾਪਤ ਡੀਲਰ ਨਹੀਂ ਹੈਗਾ। ਦੂਸਰੀ ਗੱਲ, ਇਹਨਾਂ ਕੋਲੇ ਕਿਸੇ ਕੋਲੇ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਅਥਾਰਟੀ ਨਹੀਂ ਵੀ ਇਹ ਕਿਸੇ ਦਾ ਕਾਰ ਦਾ ਸੌਦਾ ਕਰਾ ਸਕਣ ਜਾਂ ਸਰਕਾਰ ਦਾ ਇਹ ਕਾਰਾਂ ਲੈ ਪੁਰਾਣੀਆਂ ਦਾ ਜਾਂ ਨਵੀਆਂ ਦਾ ਲੈ ਵੇਚ ਦਾ ਕੰਮ ਕਰ ਸਕਣ। ਇਸ ਕਰਕੇ ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਆ। ਦੂਸਰੀ ਜੇ ਮੈਂ ਗੱਲ ਕਰਾਂ ਵੀ ਜਦੋਂ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਪੁਰਾਣੀ ਕਾਰ ਖਰੀਦਣੀ ਆ, ਤਾਂ ਜਦੋਂ ਵੀ ਕੋਈ ਖਰੀਦਣੀ ਆ ਤਾਂ ਸਿੱਧਾ ਜਿਹੜਾ ਕਾਰ ਦਾ ਮਾਲਕ ਆ, ਉਸ ਨਾਲ ਸਿੱਧਾ ਤੁਸੀਂ ਤਾਲਮੇਲ ਕਰਕੇ ਆਪਦਾ ਸਾਰੀ ਗੱਡੀ ਚੈੱਕ ਕਰਕੇ ਉਹ ਖਰੀਦ ਸਕਦੇ ਹੋ। ਤੇ ਉਹਦੇ ਪੇਪਰ ਜਿਹੜੇ ਹੈਗੇ ਆ, ਆਨਲਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੀ ਕ੍ਰਾਈਮ ਰਿਪੋਰਟ ਆ, ਉਹ ਵੀ ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ। ਆਰਸੀ, ਜੋ ਵੀ ਉਹਦੇ ਸੰਬੰਧਿਤ ਡਾਕੂਮੈਂਟ ਨੇ, ਪੇਪਰ ਨੇ, ਉਹ ਆਨਲਾਈਨ ਚੈੱਕ ਕਰ ਸਕਦੇ ਹੋ। ਪਰਿਵਾਹਨ ਐਪ ਬਣੀ ਹੋਈ ਆ ਤੇ ਉਸ ਦੇ ਉੱਤੇ ਜਾ ਕੇ ਤੁਸੀਂ ਡਾਕੂਮੈਂਟ ਚੈੱਕ ਕਰ ਸਕਦੇ ਹੋ। ਜਿਹੜੇ ਮਿਸਤਰੀ ਨੇ ਜਾਂ ਜਿਹੜੀ ਕੰਪਨੀ ਤੋਂ ਤੁਸੀਂ ਕਾਰ ਲੈਂਦੇ ਹੋ, ਉਸ ਏਜੰਸੀ ਦੇ ਵਿੱਚ ਜਾ ਕੇ ਤੁਸੀਂ ਕਾਰ ਚੈੱਕ ਕਰਾ ਸਕਦੇ ਹੋ। ਉਹਦੇ ਏਜੰਸੀ ਦੇ ਵਿੱਚ ਜਦੋਂ ਤੁਸੀਂ ਜਾਓਗੇ ਤਾਂ ਤੁਹਾਨੂੰ ਉਸ ਕਾਰ ਦਾ ਪੂਰਾ ਡਾਟਾ ਜਿਹੜਾ ਦੱਸਿਆ ਜਾਊਗਾ, ਜਿਵੇਂ ਕਿ ਵੀ ਇਹਦਾ ਮੀਟਰ ਬੈਕ ਹੋ ਜਾਣ। ਜਿਹੜੇ ਡੀਲਰ ਨੇ ਬਾਹਰ ਦੀਆਂ ਗੱਡੀਆਂ ਲਿਆ ਕੇ ਵੇਚਦੇ ਨੇ, ਉਹ ਕਾਰਾਂ ਦੇ ਜਿਹੜੇ ਹੈਗੇ ਨੇ ਮੀਟਰ ਬੈਕ ਕਰ ਦਿੰਦੇ ਨੇ, ਚੱਕਾ ਕੋਈ ਹੋਰ ਲਾ ਦਿੰਦੇ ਨੇ ਜਾਂ ਜਿਵੇਂ ਟਾਕੀ ਦਾ ਪੀਸ ਕੋਈ ਹੋਰ ਲਾ ਦਿੰਦੇ ਨੇ। ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈਗੇ ਨੇ ਡੈਂਟਿੰਗ ਪੇਂਟਿੰਗ ਵਾਲਿਆਂ ਨਾਲ ਮਿਲ ਕੇ ਕਾਰ ਬਾਜ਼ਾਰਾਂ ਵਾਲੇ ਆਮ ਲੋਕਾਂ ਦੀ ਜਿਹੜੀ ਹੈਗੀ ਆ ਚੰਗੀ ਤਰ੍ਹਾਂ ਲੁੱਟ ਕਰ ਰਹੇ ਨੇ। ਇਸ ਲੁੱਟ ਖਸੁੱਟ ਤੋਂ ਬਚਣ ਲਈ ਤੁਸੀਂ ਜਦੋਂ ਵੀ ਕੋਈ ਕਾਰ ਖਰੀਦਦੇ ਹੋ, ਵੈਸੇ ਤਾਂ ਇਹ ਡੀਲਰ ਸਰਕਾਰ ਤੋਂ ਮਾਨਤਾ ਪ੍ਰਾਪਤ ਨਹੀਂ, ਜੇ ਤੁਸੀਂ ਇਹਨਾਂ ਤੋਂ ਵੀ ਖਰੀਦਦੇ ਹੋ ਤਾਂ ਤੁਸੀਂ ਏਜੰਸੀ ਦੇ ਵਿੱਚ ਜਾ ਕੇ ਜ਼ਰੂਰ ਚੈੱਕ ਕਰਾਓ। ਤੁਹਾਡਾ 2-4 ਹਜ਼ਾਰ ਰੁਪਈਆ ਵੱਧ ਲੱਗਣਾ ਤੇ ਉਸ ਦੇ ਵਿੱਚ ਜਾ ਕੇ ਤੁਸੀਂ ਠੱਗੀ ਤੋਂ ਬਚ ਸਕਦੇ ਹੋ। ਤੇ ਦੂਸਰੀ ਜੇ ਮੈਂ ਗੱਲ ਕਰਾਂ ਵੀ ਜਿਹੜੀਆਂ ਇਹ ਦਿੱਲੀਓਂ ਜਾਂ ਉੱਤਰ ਪ੍ਰਦੇਸ਼, ਵੱਖ-ਵੱਖ ਸਟੇਟਾਂ ਦੇ ਵਿੱਚੋਂ ਕਾਰਾਂ ਲੈ ਕੇ ਆਉਂਦੇ ਆ, ਉਹ ਸਕਰੈਪ ਦੇ ਰੂਪ ਦੇ ਵਿੱਚ ਲੈ ਕੇ ਆਉਂਦੇ ਆ। ਇੱਥੇ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਲਿਆ ਕੇ ਕਾਰਾਂ ਵੇਚੀਆਂ ਜਾਂਦੀਆਂ ਨੇ ਤੇ ਟਰਾਂਸਪੋਰਟ ਵਿਭਾਗ ਨਾਲ ਮਿਲ ਕੇ 2 ਨੰਬਰ ਦੇ ਵਿੱਚ ਵੀ ਨੰਬਰ ਲਾਏ ਜਾਂਦੇ ਨੇ, ਚਾਸੀਆਂ ਬਦਲ ਕੇ ਨੰਬਰ ਲਾਏ ਜਾਂਦੇ ਨੇ, ਇੰਜਨ ਨੰਬਰ ਬਦਲ ਕੇ ਨੰਬਰ ਲਾਏ ਜਾਂਦੇ ਨੇ, ਹੋਰ ਤਰ੍ਹਾਂ ਦੇ ਤਰ੍ਹਾਂ ਦੇ ਜੁਗਾੜ ਲਾ ਕੇ ਨੰਬਰ ਲਾਏ ਜਾਂਦੇ ਨੇ। ਜਿਵੇਂ ਪਿਛਲੇ ਸਮੇਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਗੱਡੀਆਂ ਦੇ ਪੰਜਾਬ, ਹਰਿਆਣਾ, ਵੱਖ-ਵੱਖ ਸਟੇਟਾਂ ਦੇ ਵਿੱਚ 2 ਨੰਬਰ ਦੇ ਵਿੱਚ ਚਾਸੀਆਂ ਬਦਲ ਬਦਲ ਕੇ ਜਾਂ ਚਾਸੀ ਦਾ ਇੱਕ ਨੰਬਰ ਮਿਟਾ ਕੇ ਜਿਹੜੇ ਇਹ ਡੀਲਰ ਕਹਾਉਂਦੇ ਆ ਆਪਦੇ ਆਪ ਨੂੰ, ਸੇਲ ਪਰਚੇਜ਼ ਦਾ ਕੰਮ ਕਰਦੇ ਨੇ ਪੂਰੇ ਪੰਜਾਬ, ਹਰਿਆਣੇ, ਪੂਰੇ ਦੇਸ਼ ਭਰ ਦੇ ਵਿੱਚ, ਉਹਨਾਂ ਨੇ ਵੀ ਵੱਡੀ ਪੱਧਰ ਦੇ ਉੱਤੇ ਧਾਂਦਲੀ ਕਰਕੇ ਲੋਕਾਂ ਨਾਲ ਠੱਗੀਆਂ ਮਾਰੀਆਂ ਨੇ। ਇਸ ਠੱਗੀਆਂ ਤੋਂ ਬਚਣ ਦੇ ਲਈ ਤੁਹਾਨੂੰ ਏਜੰਸੀ ਦੇ ਵਿੱਚ ਕਿਸੇ ਵੀ ਕੰਪਨੀ ਦੀ ਜਦੋਂ ਤੁਸੀਂ ਗੱਡੀ ਲੈਂਦੇ ਹੋ, ਚੈੱਕ ਕਰਵਾ ਸਕਦੇ ਹੋ। ਤੇ ਦੂਸਰੇ ਪਾਸੇ ਮੈਂ ਪੰਜਾਬ ਸਰਕਾਰ ਤੋਂ ਔਰ ਭਾਰਤ ਸਰਕਾਰ ਤੋਂ ਇਹ ਮੰਗ ਕਰਦਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਿਹੜੇ ਵੱਡੇ ਵੱਡੇ ਬੋਰਡ ਲਾ ਰੱਖੇ ਨੇ, ਇਹ ਨਾ ਤਾਂ ਸਰਕਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਟੈਕਸ ਦਿੰਦੇ ਨੇ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਕੋਲੇ ਲਾਇਸੈਂਸ ਆ ਜਾਂ ਕੋਈ ਅਥਾਰਟੀ ਆ ਇਹਨਾਂ ਕੋਲੇ ਕਾਰ ਲੈ ਵੇਚ ਕਰਨ ਦੀ ਜਾਂ ਸੌਦਾ ਕਰਾਉਣ ਦੀ। ਜੇ ਅਸੀਂ ਕੋਈ ਪ੍ਰਾਪਰਟੀ ਖਰੀਦਦੇ ਹਾਂ, ਕਿਸੇ ਕਲੋਨੀ ਦੇ ਅੰਦਰ ਕੋਈ ਪਲਾਟ ਖਰੀਦਦੇ ਹਾਂ ਜਾਂ ਦੁਕਾਨ ਖਰੀਦਦੇ ਹਾਂ, ਬਕਾਇਦਾ ਪੰਜਾਬ ਅੰਦਰ ਪੁੱਡਾ ਤੋਂ ਅਪਰੂਵਡ ਡੀਲਰਾਂ ਨੂੰ ਵੀ ਲਾਇਸੈਂਸ ਜਾਰੀ ਕੀਤੇ ਹੋਏ ਆ, ਕਲੋਨੋਰਾਈਜ਼ ਨੂੰ ਵੀ ਲਾਇਸੈਂਸ ਜਾਰੀ ਕੀਤੇ ਹੈ। ਇਸ ਕਰਕੇ ਇਹਨਾਂ ਕੋਲੇ ਕੋਈ ਲਾਇਸੈਂਸ ਨਹੀਂਗਾ। ਮੈਂ ਮਾਨਸਾ ਦੇ ਐਸਐਸਪੀ ਸਾਹਿਬ ਨੂੰ ਔਰ ਪੰਜਾਬ ਦੇ ਡੀਜੀਪੀ ਸਾਹਿਬ ਨੂੰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਇਹ ਕਾਰ ਡੀਲਰ ਬਣੇ ਬੈਠੇ ਨੇ, ਆਪੇ ਬਣੇ ਕਾਰ ਡੀਲਰ, ਇਹਨਾਂ ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਆ। ਧੰਨਵਾਦ ਜੀ।